ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਕੋਲੇ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਬਾਈ ਕੋਲੇ ਤੋਕੜ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ, ਫਾਰਮ ਚੋਂ ਵੀਡੀਓ ਬਣਾ ਰਹੇ ਹਾਂ, ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਨੀਟੂ ਆ ਬਾਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਹੂੰ। ਤਹਿਸੀਲ ਕਿਹੜੀ ਪੈਂਦੀ ਹੈ ਬਾਈ?
ਬਰਨਾਲੀ ਪੈਂਦੀ ਆ ਬਾਈ।
ਤੇ ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਬਰਨਾਲਾ ਸ਼ਹਿਰ ਹੀ ਆ ਬਾਈ ਆਪਣੇ ਕਿਲੋ ਮੀਟਰ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਬਾਈ ਦੂਜਾ ਸੂਆ ਸੂਈ ਵੀ ਹੈ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਨੌ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂਜੀ।
ਤੇ ਕਿੰਨਾ ਬਾਈ ਦੁੱਧ ਜਾਂ ਬੋਲਾ ਕਹਿ ਲਈਏ ਹਾਜ਼ਰ ਹੈ?
ਦੁੱਧ ਬਾਈ ਹੁਣ ਸੋਲਾਂ ਲੀਟਰ ਜਮਾ, ਚਾਹੇ ਅਗਲਾ ਚਾਰ ਡੰਗ ਮਿਲ ਲੇ।
ਠੀਕ ਹੈ ਬਾਈ।
ਹਾਂਜੀ ਬਾਈ।
ਭਾਵੇਂ ਮਤਲਬ ਚਾਰ ਡੰਗ, ਤਿੰਨ ਡੰਗ, ਅਗਲਾ ਮਰਜ਼ੀ ਤਸੱਲੀ ਕਰ ਸਕਦਾ।
ਐ ਤਸੱਲੀ ਕਰਕੇ ਬਾਈ ਜਮਾ।
ਠੀਕ ਹੈ ਬਾਈ। ਤੇ ਬੱਚਾ ਕੀ ਆ ਗਿਆ ਬਾਈ ਮਗਰ?
ਮਗਰ ਬੱਚਾ ਬਾਈ।
ਬੱਚਾ ਵੱਛਾ ਦੇਗੀ ਹਨਾ?
ਹਾਂਜੀ ਹਾਂਜੀ ਬਾਈ।
ਤੇ ਲੇਵਾ ਆਪਾਂ ਬਾਈ ਤੁਹਾਨੂੰ ਚੈੱਕ ਕਰਵਾਣੇ, ਚੋਣ ਚਵਾ ਕਿਵੇਂ ਦਾ ਬਾਈ?
ਜਮਾ ਬਾਈ ਓਕੇ ਆ, ਮੈਂ ਨਾਲ ਦਾ ਚੋਣਾ ਬਾਈ।
ਠੀਕ ਆ ਵੀ ਮੋਟੀ ਚਵਾਈ ਆ।
ਹਾਂ ਹਾਂ ਬਾਈ, ਥਣ ਵੀ ਪੂਰਾ ਮੁੱਠੀ ਵਾਲਾ ਗਾ।
ਠੀਕ ਆ ਬਾਈ, ਕਿਆ ਬਾਤ ਆ ਬਾਈ। ਥਣਾ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਗੁਲਾਬੀ ਥਣਾ, ਲੇਵਾ ਬਹੁਤ ਸੋਹਣਾ ਹੈਗਾ, ਫੀਟਿੰਗ ਵਾਲਾ ਜਿਹਨੂੰ ਆਪਾਂ ਕਹਦੀ ਆਰਡਰ ਆ ਗਿਆ। ਬਾਕੀ ਕੱਦ ਕਾਠ ਵਾਲੀ ਆ ਬਾਈ, ਬਰੀਡ ਬਹੁਤ ਐ ਲਾ ਲਓ ਵੀ ਚੰਗੀ ਆ ਗਈ, ਐਚ ਐਫ ਆ ਗਈ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਹਾਂਜੀ
ਹੂੰ। ਕੱਦ ਆਪਾਂ ਚੈੱਕ ਕਰਵਾਣੇ, ਮੜਾ ਖੜੇ ਹੋ ਬਾਈ ਬਰੋਬਰ, ਆਪਾਂ ਕੱਦ ਵੀ ਦਿਖਾਈ ਦਿੰਦੇ, ਕਈ ਵਾਰ ਵੀਰਾਂ ਨੂੰ ਹੁੰਦਾ ਵੀ ਛੋਟੀ ਆ।
ਹਾਂਜੀ।
ਲੈ ਬਾਈ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ ਵੀਹ ਕਿਲੋ ਠੰਡਾ ਦੇਈ ਜਾਊ।
ਠੀਕ ਹੈ ਬਾਈ।
ਹਾਂਜੀ ਹਾਂ, ਜਮਾ ਓਕੇ ਆ ਬਾਈ, ਬਿਨਾਂ ਨਿਆਣੇ ਤੋਂ ਮਿਲਦੀ ਆ, ਕੋਈ ਨਿਆਣੇ ਦੀ ਲੋੜ ਨਹੀਂ ਇਹਨੂੰ।
ਉਹ ਸਾਊ ਸੀ ਲਾ। ਠੀਕ ਆ। ਬਾਕੀ ਹੱਥੀਂ ਚਲੋ ਚਾਹੇ ਮਸ਼ੀਨ ਤੇ ਹਨਾ।
ਹਾਂ ਹਾਂ ਬਾਈ ਹਾਂ।
ਠੀਕ ਹੈ ਬਾਈ। ਖੋਲਿਓ ਬਾਈ ਮੜੀ ਤੋਰੇ ਨੂੰ ਖੋਲ ਕੇ। ਫੇਸ ਵਗੈਰਾ ਬਾਈ ਆਪਾਂ ਚੈੱਕ ਕਰਵਾਉਣਾ ਤੁਹਾਨੂੰ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਕਰਮ ਵਾਲੇ ਦੀ ਫੁੱਲ ਕਮਾਲ ਦੀ ਆ। ਤੇ ਚਾਰੂ ਚੂਰੂ ਕਿਵੇਂ ਆ ਬਾਈ?
ਪੂਰੀ ਆ ਬਾਈ।
ਠੀਕ ਆ। ਲੇਵਾ ਬਾਈ ਚੈੱਕ ਕਰ ਸਕਦੇ ਹੋ, ਫੀਟਿੰਗ ਵਾਲਾ ਲੇਵਾ ਹੈਗਾ, ਬਹੁਤ ਸੋਹਣਾ ਫਿਕਸ ਜਿਹਾ ਆਰਡਰ ਹੈਗਾ, ਟੁੱਟ ਮਾਇਆ ਲੇਵਾ ਨਹੀਂ ਹੈਗਾ, ਚਾਹੇ ਦਸ ਸੂਏ ਸੂਪੇ ਕਰਮ ਵਾਲੀ ਦੇ ਲੇਵੇ ਨੇ ਆਈਂ ਰਹਿਣਾਗਾ। ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ।
ਟੈਟ ਜੇ ਲੇਵੇ ਦੀ ਗਾਂ ਬਾਈ ਇਹ, ਦੁੱਧ ਬਹੁਤ ਸੋਹਣਾ ਦਿੰਦੀ ਆ।
ਹੂੰ, ਸਹੀ ਗੱਲ ਆ। ਬਰੀਕੀ ਚ ਆ ਗਈ ਹੈ ਨਾ ਸਾਰੀ?
ਹਾਂ ਹਾਂ ਬਾਈ, ਫਾਰਮ ਵਾਲੀ ਗਾਂ ਗੀ ਪੂਰੀ।
ਸਹੀ ਗੱਲ। ਠੀਕ ਹੈ ਬਾਈ। ਬਾਕੀ ਬਰੀਕੀ ਚ ਸਾਰੀ ਬਾਈ, ਥਣਾ ਦਾ ਜਿਹੜਾ ਗੈਪ ਆ ਨਾ ਬਹੁਤ ਚੰਗਾ ਆ ਗਿਆ, ਥਣਾ ਦੀ ਕੁਆਲਿਟੀ ਇੱਕ ਨੰਬਰ ਆ ਗਈ, ਗੁਲਾਬੀ ਥਣ ਆ ਗਿਆ। ਤੇ ਬਾਈ ਮੁੱਲ ਦੀ ਗੱਲ ਕਰੀਏ, ਕਿੰਨਾ ਮੁੱਲ ਰਹੂ ਇਹਦਾ ਹੁਣ?
ਮੁੱਲ ਬਾਈ ਲੈਣ ਦੇਣ ਦਾ ਸੱਤਰ ਹਜ਼ਾਰ ਆ ਬਸ।
ਸੱਤਰ ਹਜ਼ਾਰ ਹੋ ਜੂ ਮਾਨਤਾਨ ਥੋੜਾ ਘਣਾ?
ਹਾਂਜੀ ਹਾਂਜੀ ਬਾਈ। ਹਾਂ ਬਾਈ, ਮਾਣ ਤਾਣ ਹੋ।
ਠੀਕ ਹੈ ਬਾਈ, ਸੱਤਰ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ ਬਾਈ। ਤੇ ਬਾਕੀ ਆਏਗਾ ਦਾ ਮਾਣ ਤਾਣ ਬਾਈ ਜ਼ਰੂਰ ਹੋ ਜਾਊਗਾ ਮੌਕੇ ਤੇ। ਬਾਕੀ ਨਾੜਾਂ ਨੂੜਾਂ ਤੁਸੀਂ ਨਾ ਲੇਵੇ ਤੇ ਦੇਖ ਸਕਦੇ ਹੋ, ਬਰੀਕੀ ਚ ਨਾੜਾਂ ਆ ਗਈਆਂ। ਹਵਾਨਾ ਜਿਹੜਾ ਕਰਮ ਵਾਲੀ ਦਾ ਬਹੁਤ ਸੋਹਣਾ ਤਿਆਰ ਕੀਤਾ ਵਾ।
ਤੇ ਬਾਕੀ ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ ਹੈਗੀ। ਤੇ ਅੱਗੇ ਬਾਈ ਦੋ ਨੰਬਰ ਤੇ,
ਹਾਂਜੀ, ਇਹ ਵੀ ਬਾਈ ਤਾਜੀ ਸੂਈ ਵੀ ਆ।
ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਬਾਈ ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ।
ਹਾਂਜੀ ਹਾਂਜੀ।
ਇਹਦੇ ਥੱਲੇ ਕਿੰਨਾ ਦੁੱਧ ਹਾਜ਼ਰ ਆ?
ਇਹ ਥੱਲੇ ਬਾਈ ਅਠਾਰਾਂ ਕਿਲੋ ਜਮਾ ਤਿਆਰ ਆ।
ਠੀਕ ਹੈ ਬਾਈ,
ਚਾਹੇ ਅਗਲਾ ਪੰਜ ਡੰਗ ਮਿਣੇ, ਚਾਹੇ ਛੇ ਡੰਗ ਮਿਣੇ, ਆਪਾਂ ਨੂੰ ਕੋਈ ਬਹਿਸ ਨਹੀਂ।
ਠੀਕ ਆ। ਭਾਵੇਂ ਬਾਈ ਕਹਿੰਦਾ ਪੰਜ ਡੰਗ ਚੋਲਿਓ, ਭਾਵੇਂ ਛੇ ਡੰਗ ਚੋਲਿਓ, ਉਹ ਤੁਹਾਡੀ ਇੱਛਾ ਬਾਈ, ਤਸੱਲੀ ਕਰ ਸਕਦੇ ਹੋ।
ਹਾਂ ਹਾਂ
ਤੇ ਲੇਵਾ ਵਾਲਾ ਸੋਹਣਾ ਆ ਗਿਆ ਬਾਈ, ਹਨਾ?
ਹਾਂ ਹਾਂ ਬਾਈ,
ਹੂੰ, ਸਹੀ ਗੱਲ ਹੈ। ਜਿਹੜੀ ਲੇਵੇ ਦੀ ਨਾ ਫੀਟਿੰਗ ਆ ਬਾਈ, ਫੀਟਿੰਗ ਚੈੱਕ ਕਰ ਸਕਦੇ ਹੋ। ਪਹਿਲਾਂ ਤਾਂ ਮੈਂ ਕਹਿਣਾ ਬਾਈ ਐਂ ਲਾ ਲਓ ਜਮਾ ਫਿਕਸ ਆ ਗਿਆ ਨਾ।
ਮੁੱਠੀ ਵਾਲਾ ਥਣ ਲੱਗਿਆ ਹੋਇਆ ਬਾਈ।
ਹੂੰ, ਬਾਕੀ ਥਣਾ ਦਾ ਗੈਪ ਚੈੱਕ ਕਰ ਸਕਦੇ ਹੋ। ਬੱਚਾ ਇਹਦੇ ਮਗਰ ਵੀ ਬੱਚਾ ਹੀ ਆ ਬਾਈ, ਹਨਾ?
ਬੱਚਾ ਬਾਈ, ਬੱਚਾ।
ਠੀਕ ਆ ਬਾਈ, ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ।
ਹਾਂਜੀ,
ਬਾਕੀ ਨਾ ਇੱਧਰ ਨੂੰ ਕਰਿਓ ਬਾਈ, ਇਹਨੂੰ ਮਾੜਾ ਜਿਹਾ ਦਿਖਾ ਦਈਏ ਆਪਾਂ ਥਣ ਲੇਵਾ। ਲੈ ਬਾਈ, ਸਹੀ ਗੱਲ ਆ।
ਮੁੱਠੀ ਵਾਲਾ ਥਣ ਆ ਬਾਈ ਜਮਾ।
ਮੈਂ ਕਹਿਣਾ ਥਣਾ ਦਾ ਸਾਈਜ਼ ਦੇਖੋ, ਜਿਵੇਂ ਸੈਂਚੇ ਨਾਲ ਥਣ ਬਣਾਇਆ ਹੁੰਦਾ ਨਾ, ਐ ਆ ਜਮਾ। ਬਾਕੀ ਨਾੜ ਨੂੜ ਚੈੱਕ ਕਰ ਸਕਦੇ ਹੋ, ਦੁੱਧ ਵਾਲੀ ਬਹੁਤ ਚੰਗੀ ਆ ਗਈ, ਕੁਆਲਿਟੀ ਵਾਲੀ ਬੈੜ ਆ ਬਾਈ।
ਸਹੀ ਹੈ।
ਸੂਆ ਸਾ ਨਹੀਂ ਮੰਨਿਆ ਵਾ ਨਾ ਬੈੜ ਦਾ।
ਨਾ ਨਾ ਬਾਈ, ਨਾ ਨਾ, ਪਲੀ ਵੀ ਆਉਂ ਵੀ ਪੂਰੀ।
ਹੂੰ, ਕੁਆਲਿਟੀ ਦੇਖ ਸਕਦੇ ਹੋ ਬਾਈ, ਬੋਦੀ ਬਾਦੀ ਦੇਖੋ, ਫੇਸ ਦੇਖੋ, ਬੜਾ ਪਿਆਰਾ ਫੇਸ ਆ ਗਿਆ ਬਾਈ, ਹਨਾ?
ਹਾਂਜੀ ਹਾਂ,
ਖੋਲੇ ਨੂੰ ਵੀ ਮੜੀ ਜੀ ਬਾਈ ਤੁਰ। ਬਾਕੀ ਕੁਆਲਿਟੀ ਬਾਈ ਦੇਖ ਸਕਦੇ ਹੋ, ਐਂ ਲਾ ਲਓ ਵੀ ਸੋਹਣੇ ਢਾਂਚੇ ਚ ਆ ਗਈ ਪੂਰੇ। ਲੇਵਾ ਜਿਹੜਾ ਆ ਗਿਆ ਬਹੁਤ ਸੋਹਣਾ ਫਿਕਸ ਜਿਹਾ ਲੇਵਾ ਆ ਗਿਆ, ਦੇਖ ਸਕਦੇ ਹੋ। ਲੈ ਫੀਟਿੰਗ ਬੜੀ ਕਮਾਲ ਆ ਗਈ। ਬਾਕੀ ਜਿਹੜਾ ਥਣਾ ਦਾ ਸਾਈਜ਼ ਆ ਬਾਈ, ਇਹਨੂੰ ਚੋਣ ਚਵਾ ਕਿਵੇਂ ਦਾ?
ਜਮਾ ਇੱਕ ਨੰਬਰ ਆ ਬਾਈ।
ਠੀਕ ਆ ਬਾਈ, ਕਹਿੰਦਾ ਇੱਕ ਨੰਬਰ ਆ। ਬਾਕੀ ਕੋਈ ਵੀ ਵੀਰ ਆਊਗਾ ਬਾਈ, ਛੋਟੀਆਂ ਮੰਨ ਕੇ ਨਾ ਆਇਓ ਕਿ ਨਹੀਂ ਬਾਈ, ਫੁੱਲ ਵੱਡੀਆਂ ਤੇ ਫੁੱਲ ਚੰਗੇ ਢਾਂਚੇ ਚ ਆ ਗਈਆਂ, ਕੱਦ ਕਾਠ ਵਾਲੀਆਂ।
ਹਾਂ ਹਾਂ ਬਾਈ।
ਬਾਕੀ ਤੁਹਾਨੂੰ ਆਪਾਂ ਫੇਸ ਫੂਸ ਨਾ ਇਧਰੋਂ ਚੈੱਕ ਕਰਵਾਉਣਾ, ਰੰਗ ਰੂਪ ਦੇਖ ਸਕਦੇ ਹੋ, ਬੜਾ ਪਿਆਰਾ ਆ ਗਿਆ। ਲੈ ਫੇਸ ਦੇਖੋ, ਕੰਨ ਤਾਂ ਮੈਂ ਕਹਿਣਾ ਜਮਾ ਹੀ ਛੋਟਾ ਛੋਟਾ ਬਾਈ, ਹਨਾ?
ਹਾਂ ਹਾਂ ਬਾਈ, ਜਰਸੀ ਵਾਲਾ ਮੂੰਹ ਆ ਇਹਦਾ।
ਹੂੰ, ਸਹੀ ਗੱਲ ਆ, ਜਰਸੀ ਵਾਲਾ ਰੂ ਮੂੰਹ ਆ ਜਮਾ ਜੇ ਗੱਲ ਕਰੀਏ। ਬਾਕੀ ਮੱਲਾਂ ਵਾਲਾ ਤੋਰਾ ਤੁਰਦੀ ਆ,
ਘੋੜੀ ਵਾਲੀਆਂ। ਹਾਂ ਹਾਂ ਬਾਈ।
ਲੈ ਚੈੱਕ ਕਰ ਸਕਦੇ ਹੋ ਤੋਰਾ ਤਾਰਾ ਜਮਾ। ਲੇਵਾ ਨਾ ਜੇ ਕਹੀਏ ਨਾ ਗੱਲ, ਜਮਾ ਟਾਇਟ ਲੇਵੇ ਦੀ ਆ ਗਈ ਪੂਰੇ ਦੀ। ਇਹ ਨਹੀਂ ਹੈਗਾ ਵੀ ਇੱਕ ਸੂਆ ਸੂਪੀ ਮੂਹਰੇ ਟੁੱਟ ਗਿਆ ਕਿ ਨਹੀਂ ਬਾਈ।
ਹਾਂ ਬਾਈ, ਮਟੈਟਸ ਨਹੀਂ ਹੁੰਦੀ ਇਹ ਲੇਵੇ।
ਹੂੰ, ਲੈ ਚੈੱਕ ਕਰੋ ਬਾਈ, ਨਾੜਾਂ ਨਾੜਾਂ ਬਹੁਤ ਸੋਹਣੀ ਆ ਗਈਆਂ। ਤੇ ਮੁੱਲ ਬਾਈ ਇਹਦਾ ਫਿਰ
ਇਹਦਾ ਮੁੱਲ ਬਾਈ ਲੈਣ ਦੇਣ ਜਾਂ ਪੈਂਹਠ ਹਜ਼ਾਰ ਆ ਬਸ।
ਪੈਂਹਠ ਹਜ਼ਾਰ ਹੋ ਜੂ ਮਾਨਦਾਨ?
ਹਾਂਜੀ ਹਾਂਜੀ ਬਾਈ। ਹਾਂ ਬਾਈ, ਹਾਂ।
ਠੀਕ ਆ, ਪੈਂਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਬਾਈ ਇਹਦਾ ਮੁੱਲ ਆ। ਬਾਕੀ ਆਏਗਾ ਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ।
ਬਾਕੀ ਬਾਈ ਦੁੱਧ ਤਿਆਰ ਆ, ਨਹੀਂ ਇਹ ਦੇ ਦੂਗੀ
ਤੇ ਕਿੰਨਾ ਕੁ ਦੇ ਦੂ ਬਾਈ ਦੁੱਧ ਨੂੰ?
ਦੁੱਧ ਬਾਈ, ਇਹ ਵੀ ਵੀਹ ਕਿਲੋ ਆਰਾਮ ਨਾਲ ਠੰਡਾ ਨਾਪੀ ਜਾਊ।
ਠੀਕ ਹੈ ਬਾਈ। ਤੇ
ਹਾਂ, ਇੱਕ ਤਾਂ ਅਗਲਾ ਹੁੰਦਾ ਵੀ ਦੇ ਦੂਗੀ, ਉਹ ਕੰਮ ਨਹੀਂ ਤਾਂ ਤਿਆਰ ਆ ਲਾ, ਛੇ ਡੰਗ ਮਿਲ ਲੈ ਚਾਹੇ ਆਪਣੇ ਘਰੇ।
ਠੀਕ ਹੈ ਬਾਈ। ਤੇ ਅੱਗੇ ਬਾਈ ਤਿੰਨ ਨੰਬਰ ਤੇ ਤੋਕੜ ਆ ਗਈ।
ਹਾਂ ਬਾਈ, ਇਹ ਤੋਕੜਾ।
ਕਿਹੜਾ ਸੂਆ ਸੂਈ ਹੈ ਬਾਈ?
ਇਹ ਬਾਈ ਤੀਜਾ ਸੂਆ ਸੂਈ ਵੀ ਆ।
ਹੂੰ, ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਇਹਨੂੰ ਬਾਈ ਪੰਜ ਛੇ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ, ਦੋਨਾਂ ਟਾਈਮਾਂ ਦਾ।
ਦੁੱਧ ਦਸ ਕਿਲੋ ਤਿਆਰ ਆ ਦੋਨਾਂ ਟਾਈਮ।
ਠੀਕ ਹੈ ਬਾਈ, ਮੰਨ ਕੇ ਚਲੋ ਬਾਈ ਨੇ ਬਾਈ ਪਹਿਲਾਂ ਉਹਨਾਂ 'ਚ ਵੀ ਕਹਿ ਦਿੱਤਾ, ਤਸੱਲੀ ਕਰ ਸਕਦੇ ਹੋ, ਭਾਵੇਂ ਤਿੰਨ ਡੰਗ ਚਾਰ ਡੰਗ ਕਰ ਸਕਦੇ ਹੋ।
ਹਾਂ ਹਾਂ ਬਾਈ, ਹਾਂ।
ਤੇ ਥਣ ਆਪਾਂ ਤੁਹਾਨੂੰ ਇਹਦਾ ਵੀ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਆ ਗਿਆ ਬਾਈ, ਹਨਾ ਇਹਨੂੰ?
ਥਣ ਬਾਈ ਇਹਦਾ ਹੀ ਮੁੱਠੀ ਵਾਲਾ।
ਹੂੰ, ਬਾਕੀ ਗਰਮੀਆਂ ਦਾ ਤੋਹਫਾ ਆ ਗਈ ਹੈ ਨਾ, ਗਰਮੀ ਨਹੀਂ ਮੰਨਣ ਵਾਲੀ ਆ ਗਈ।
ਹਾਂ ਹਾਂ ਬਾਈ, ਬਸ ਸਾਂਭਣ ਵਾਲੀ ਆ ਬਾਈ ਗਾਂ, ਸਾਂਭ ਲਈ ਲੱਖ ਰੁਪਏ ਦੀ ਆ ਗਾਂ ਤਾਂ।
ਹੂੰ, ਲਿੱਸੀ ਆ ਹਨਾ ਕੱਲੀ ਵਿਚਾਰੀ।
ਹਾਂ ਬਾਈ, ਥੋੜੀ ਜਿਹੀ ਲਿੱਸੀ ਆ।
ਸਹੀ ਗੱਲ ਆ ਬਾਈ, ਲਿੱਸੀ ਆ ਕੱਲੀ, ਕਿਉਂਕਿ ਚੰਗੀ ਖੁਰਾਕ ਤੇ ਮਤਲਬ ਕਿ ਕੋਈ ਪਾਲੂਗਾ ਵਧੀਆ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਹਾਂ ਹਾਂ ਬਾਈ, ਹਾਂ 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 ਬਾਈ, ਦੱਸ ਬਾਈ ਦੱਸ।
ਜਦੋਂ ਖੁਰਾਕ ਚੰਗੀ ਪੈਂਦੀ ਆ ਤਾਂ ਪਸ਼ੂ ਆਪਦੇ ਆਪ ਦੱਸਦਾ ਯਾਰ। ਬਾਕੀ ਵੱਡੀ ਬੁੱਢੀ ਬਹੁਤ ਆ ਬਾਈ, ਕੱਲੀ ਲਿੱਸੀ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ।
ਪੂਰੀ ਵੱਡੀ ਆ ਬਾਈ।
ਲੇਵਾ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਵਾਗਾ। ਤੇ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਜਮਾ ਇੱਕ ਨੰਬਰ। ਇਹ ਨਹੀਂ ਹੈਗਾ ਵੀ ਤੋਰੇ ਕੰਨੀ ਹਨਾ ਕੋਈ।
ਪੂਰੀ ਸੀਲ ਠੰਡੀ ਹੈ ਬਾਈ, ਕੁਛ ਨਹੀਂ ਕਹਿੰਦੀ।
ਸਹੀ ਗੱਲ ਆ ਬਾਈ, ਕੋਈ ਆਏ ਨਹੀਂ ਭੱਜ ਨੱਠ ਜਿਵੇਂ ਨਹੀਂ ਕਰਦੀ ਬਾਈ, ਹਨਾ?
ਨਹੀਂ ਨਹੀਂ ਨਹੀਂ।
ਤੇ ਮੁੱਲ ਬਾਈ ਇਹਦਾ ਫਿਰ?
ਇਹਦਾ ਮੁੱਲ ਬਾਈ ਪੱਚੀ ਹਜ਼ਾਰ ਆ।
ਪੱਚੀ ਹਜ਼ਾਰ ਹੋ ਜੂ ਥੋੜਾ ਘਣਾ ਮਾਨਤਾਨ?
ਹਾਂ ਬਾਈ। ਹਾਂ ਬਾਈ ਹਾਂ।
ਠੀਕ ਹੈ ਬਾਈ, ਇਹਦਾ ਮੁੱਲ ਹੈਗਾ ਪੱਚੀ ਹਜ਼ਾਰ। ਬਾਕੀ ਨਾ ਬਾਈ ਲੇਵੇ ਤੇ ਸਫਾਈ ਚੈੱਕ ਕਰ ਸਕਦੇ ਹੋ, ਬਾਹਲੀ ਸਫਾਈ ਹੈ ਲੇਵੇ ਦੀ ਕਰਮ ਵਾਲੀ ਦੇ। ਜਿਹੜਾ ਥਣ ਆ ਉਹ ਵੀ ਬਹੁਤ ਚੰਗਾ ਹੈਗਾ, ਮਤਲਬ ਫੋਟ ਨਹੀਂ ਕੋਈ ਸਾਗ ਨਹੀਂ ਹਨਾ ਤੁਹਾਨੂੰ।
ਨਾ ਨਾ ਬਾਈ ਨਾ ਨਾ, ਸਾਫ ਸੁਥਰੇ ਲੇਵੇ ਵਾਲੀ।
ਹੂੰ, ਸਹੀ ਗੱਲ ਆ ਬਾਈ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾ ਦਿੱਤੇ ਜੀ। ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।